ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬਦਲਾਵ ਦੇ ਨਾਮ ਤੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਕਾਸਟ ਕੀਤੀਆਂ, ਸਰਕਾਰ ਵੀ ਬਣੀ, ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਆਪਣੇ ਹੀ ਵਰਕਰਾਂ, ਆਪਣੇ ਹੀ ਵੋਟਰਾਂ ਦੇ ਵਿਰੁੱਧ ਭੱਦੀ ਸ਼ਬਦਾਵਲੀ ਬੋਲ ਰਹੇ ਨੇ। ਹਾਂਜੀ, ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਗਾਇਕੀ ਦੀ ਤੂਤੀ ਬੋਲਦੀ ਹੈ, ਬਲਕਾਰ ਸਿੰਘ ਸਿੱਧੂ ਕਿਸ ਤਰ੍ਹਾਂ ਆਪਣੇ ਵਰਕਰਾਂ ਦੇ ਖਿਲਾਫ ਬੋਲ ਰਿਹਾ ਹੈ, ਪਹਿਲਾਂ ਸੁਣਦੇ ਹਾਂ, ਗੱਲਬਾਤ ਕਰਾਂਗੇ।
ਐਡੀ ਬਣਾਉਣਾ ਘਰ ਵਾਲੀ ਦਾ ਵੀ ਸਾਡੇ ਕੋਲੋਂ ਨਹੀਂ ਉਹਨਾਂ ਦੇ। ਕਹਿਣਗੇ ਭਜਾ ਦਿਓ, ਕਹਿੰਦੇ ਮੇਰੇ ਕੋਲ ਤੁਹਾਡਾ ਮਰਜ਼ੀ ਕਹਿੰਦਾ ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਨਹੀਂ, ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ ਦੋ ਚਾਰ ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਪ੍ਰੋਗਰਾਮ ਪ੍ਰੋਗਰਾਮ ਬਣ ਗਿਆ, ਜਿਹੜੀ ਜਿਹੜੀ ਗਰੰਟੀ ਦਿੱਤੀ ਹੈ ਪ੍ਰੋਗਰਾਮ ਹੀ ਆ। ਚਾਰ ਚਾਰ ਪੰਜ ਪੰਜ ਪ੍ਰੋਗਰਾਮ ਮੈਨੂੰ, ਪੰਜ ਪ੍ਰੋਗਰਾਮ ਜਿੰਦਰ ਮਿਸ਼ਰੀ ਨੂੰ ਕਰਨੇ ਪਿਆ ਕਰਨਗੇ, ਠੀਕ ਹੈ ਨਾ?
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ, ਮਾਤਾ ਜੀ ਨੇ ਪੰਜ ਮਾਤਾ ਜੀ ਨੂੰ ਕਰਨੇ ਪਿਆ ਕਰਨਗੇ, ਅੱਜੀ ਨੂੰ ਨਹੀਂ ਬੋਲਣਾ ਤੇ ਨਾਲ ਉੱਚੇ ਤੋੜਨੇ ਪਿਆ ਕਰਨਗੇ, ਨਾਲ ਬੰਦੇ ਤੋਂ ਤੋਂ ਸਪੀਚ ਆਏ ਐ ਹੋਊਗਾ ਕੰਮ ਇਹ।
ਬਸ ਠੀਕ ਹੈ, ਬਣਾ ਬਣਾ ਲਾਂਗੇ।
ਐਡੀ ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ।
ਠੀਕ ਹੈ ਜੀ।
ਹਲਕਾ ਰਾਮਫੁੱਲਾ ਤੋਂ ਬਲਕਾਰ ਸਿੰਘ ਸਿੱਧੂ ਬਲਕਾਰ ਸਿੰਘ ਸਿੱਧੂ ਆਪਣੇ ਪਾਰਟੀ ਦੇ ਵਰਕਰ ਦੇ ਨਾਲ ਗੱਲਬਾਤ ਕਰ ਰਹੇ ਨੇ। ਕਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਜਿਹੜੇ ਵਿਰੋਧੀ ਲੋਕ ਨੇ ਉਹ ਆਪਣੀਆਂ ਘਰਵਾਲੀਆਂ ਸਾਡੇ ਕੋਲ ਛੱਡ ਜਾਂਦੇ ਨੇ, ਵਰਤੋ ਉਹਨਾਂ ਦੇ ਪੱਲੇ ਕੀ ਰਹਿ ਗਿਆ। ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਬੋਲ ਰਹੇ ਨੇ ਬਲਕਾਰ ਸਿੰਘ ਸਿੱਧੂ। ਬਲਕਾਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ ਦੇ ਨਾਲ ਨਾਲ ਇੱਕ ਸੱਭਿਆਚਾਰਕ ਗਾਇਕ ਵੀ ਨੇ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਕਿਸੇ ਸਮੇਂ ਤੂਤੀ ਬੋਲਦੀ ਹੈ, ਹੁਣ ਵੀ ਬੋਲਦੀ ਹੈ। ਅਸੀਂ ਇਸ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਸੋਸ਼ਲ ਮੀਡੀਆ ਤੇ ਇਹ ਰਿਕਾਰਡਿੰਗ ਜਿਹੜੀ ਹੈ ਉਹ ਬੜੇ ਪੱਧਰ ਤੇ ਵਾਇਰਲ ਹੋ ਰਹੀ ਹੈ, ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਬਲਕਾਰ ਸਿੰਘ ਸਿੱਧੂ ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਰਾਮਫੁੱਲਾ ਫੂਲ ਤੋਂ, ਯਾਨੀ ਕਿ ਵਿਰੋਧੀਆਂ ਦੀ ਲੇਡੀਜ਼ ਬਾਰੇ, ਮਹਿਲਾਵਾਂ ਬਾਰੇ, ਉਹਨਾਂ ਦੀਆਂ ਪਤਨੀਆਂ ਬਾਰੇ ਗੱਲ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਆਪਣੀਆਂ ਘਰਵਾਲੀਆਂ ਸਾਡੇ ਕੋਲ ਛੱਡ ਜਾਂਦੇ ਨੇ। ਯਾਨੀ ਕਿ ਇਸ ਤਰ੍ਹਾਂ ਦੇ ਭੱਦੇ ਸ਼ਬਦ ਬੋਲਣੇ ਕੀ ਇੱਕ ਵਿਧਾਇਕ ਅਤੇ ਦੂਸਰੇ ਪਾਸੇ ਸੱਭਿਆਚਾਰ ਸਿੰਗਰ ਵਾਸਤੇ ਜਾਇਜ਼ ਨੇ ਜਾਂ ਨਜਾਇਜ਼ ਨੇ, ਤੁਸੀਂ ਆਪਣੇ ਕਮੈਂਟ ਕਰਕੇ ਦੱਸੋ। ਹਾਲਾਂਕਿ ਅਸੀਂ ਇਸ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਇਸ ਆਵਾਜ਼ ਜਿਹੜੀ ਇਹ ਰਿਕਾਰਡਿੰਗ ਹੈ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਹੋਈ ਹੈ, ਹਰ ਪਾਸੇ ਬਲਕਾਰ ਸਿੰਘ ਸਿੱਧੂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਧੰਨਵਾਦ।